ਲਓ ਵੀ ਸੱਜਣੋ, ਪਹੁੰਚ ਚੁੱਕੇ ਹਾਂ ਜੀ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਦੇ। ਦੇਖ ਸਕਦੇ ਹੋ ਤੁਸੀਂ, ਬਾਈ ਹੋਣਾਂ ਕੋਲੇ ਨਵਾਂ ਸਟਾਕ ਸਟਾਕ ਆ ਚੁੱਕਿਆ ਜੀ। ਅਠਾਨਵੇਂ ਇੱਕ ਇਕਤਾਲੀ ਚੌਦਾਂ ਪੰਜ ਗਿਆਰਾਂ, ਮਸਤਾਨ ਸਿੰਘ ਬਾਈ ਦਾ ਨਾਮ ਆ। ਤੇ ਕੱਲੇ ਕੱਲੇ ਟਰੈਕਟਰ ਦੇ ਬਾਰੇ ਆਪਾਂ ਜਾਣੂ ਕਰਵਾਵਾਂਗੇ, ਰੇਟ ਦੱਸਾਂਗੇ ਤੁਹਾਨੂੰ। ਦੇਖ ਸਕਦੇ ਹੋ ਤੁਸੀਂ, ਇਧਰੋਂ ਸ਼ੁਰੂ ਕਰਦੇ ਹਾਂ ਜੀ ਆਪਾਂ। ਸੋਨਾਲੀਕਾ ਟਰੈਕਟਰ ਫੋਰ ਬਾਈ ਫੋਰ ਦੇਖ ਸਕਦੇ ਹਾਂ, ਝੋਟਾ ਟਰੈਕਟਰ ਆ ਜੀ ਤੇ ਬਾਈ ਮਾਡਲ ਹੈ, ਅੱਠ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਸਾਰੇ ਦੀ ਜਾਣਕਾਰੀ ਤੁਸੀਂ ਬਾਈ ਹੋਣਾਂ ਕੋਲ ਲੈ ਸਕਦੇ ਹੋ। ਨੰਬਰ ਆਪਾਂ ਬੋਲਤਾ, ਲਾਸਟ ਤੇ ਫੇਰ ਨੰਬਰ ਬੋਲ ਦਾਂਗੇ। ਇੱਧਰ ਕਰਤਾਰ ਖੜਾ ਜੀ, ਗਲੋਬ ਟਰੈਕ ਦੇਖ ਸਕਦੇ, ਫੋਰ ਬਾਈ ਫੋਰ ਟਰੈਕਟਰ ਬਹੁਤ ਸੋਹਣਾ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਫੋਰ ਬਾਈ ਫੋਰ ਟਰੈਕਟਰ ਹੈ ਜੀ। ਤੇ ਇਹ ਹੈਗਾ ਜੀ ਤੇਈ ਮਾਡਲ, ਅੱਠ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਜਮਾਂ ਨਵਾਂ ਟਰੈਕਟਰ ਹੈ ਜੀ। ਤੇ ਇੱਧਰ ਖੜਾ ਜੀ ਅਰਜਨ ਨੋਵੋ, ਦੋ ਹਜ਼ਾਰ ਵੀਹ ਮਾਡਲ ਦਾ, ਛੇ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ। ਦੇਖ ਸਕਦੇ ਹੋ ਤੁਸੀਂ, ਛੇ ਸੌ ਪੰਜ ਡੀ I original tractor ਆ ਸਾਰੇ ਬਾਈ ਹੋਣਾਂ ਕੋਲ, ਦੇਖ ਸਕਦੇ ਹੋ ਤੁਸੀਂ। ਆਹ ਮਾਰ ਕੇ ਮੁਰ ਕੇ ਟਾਇਰਾਂ ਤੇ ਦੇਖ ਸਕਦੇ ਹੋ, ਉਵੇਂ ਹੀ ਆ, ਦੇਖ ਸਕਦੇ ਹੋ। ਤੇ ਅੱਗੇ ਖੜਾ ਜੀ ਜੌਂਡੀਅਰ ਪੰਜਾਹ ਪਝੱਤਰ ਈ, ਪੰਜਾਹ ਪਝੱਤਰ ਈ, ਟਾਇਰ ਤੁਸੀਂ ਦੇਖ ਸਕਦੇ ਹੋ ਮਿੱਤਰੋ, ਫੋਰ ਬਾਈ ਫੋਰ ਆ ਜੀ। ਅਗਲੇ ਟਾਇਰ ਪਿਛਲੇ ਟਾਇਰਾਂ ਦੇ ਬਰਾਬਰ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਜੌਂਡੀਅਰ ਖੜਾ ਜੀ, ਪਾਵਰ ਸ਼ਿਫਟ ਦੇਖ ਸਕਦੇ ਹੋ ਤੁਸੀਂ। ਟਰੈਕਟਰ ਬਹੁਤ ਸੋਹਣਾ ਪਿਆ ਜੀ, ਪੰਦਰਾਂ ਮਾਡਲ, ਨੌ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਗੱਲਬਾਤ ਵੀ ਹੈਗੀ ਹੈ ਟਰੈਕਟਰ 'ਚ, ਦੇਖ ਸਕਦੇ ਹੋ ਤੁਸੀਂ। ਬਾਕੀ ਅੱਗੇ ਲੈ ਕੇ ਚੱਲਦੇ ਹਾਂ, ਬਵੰਜਾ ਦਸ ਜੌਂਡੀਅਰ, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਜੀ ਬਾਈ ਮਾਡਲ, ਸੱਤ ਲੱਖ ਨੱਬੇ ਹਜ਼ਾਰ ਰੁਪਏ ਇਹਦੀ ਡਿਮਾਂਡ ਆ ਜੀ। ਟਰੈਕਟਰ ਤੁਸੀਂ ਦੇਖ ਸਕਦੇ, ਇਹ ਵੀ ਸਾਰਾ ਹੀ ਓਰੀਜਨਲ ਟਰੈਕਟਰ ਜੀ, ਬਹੁਤ ਸੋਹਣੀ ਹਾਲਤ ਦੇ ਵਿੱਚ ਟਰੈਕਟਰ ਆ ਜੀ ਇਹ। ਅੱਗੇ ਖੜਾ ਜੀ ਮਹਿੰਦਰਾ ਦੋ ਸੌ ਪਝੱਤਰ D I X P plus, ਦੇਖ ਸਕਦੇ ਹੋ ਟਰੈਕਟਰ, ਇਹ ਵੀ ਓਰੀਜਨਲ ਟਰੈਕਟਰ ਸਾਰਾ। ਇਹ ਤੇਈ ਮਾਡਲ ਆ, ਪੰਜ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਖੜਾ ਸਵਰਾਜ ਨੌ ਸੌ ਤਰੇਹਠ ਐਫ ਈ, ਇਹ ਵੀ ਟਰੈਕਟਰ ਦੀ ਦੇਖ ਸਕਦੇ ਹੋ, ਅਠਾਰਾਂ ਮਾਡਲ, ਛੇ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਏਜੰਸੀ ਵਾਲਾ ਕੰਮ। ਇੱਧਰ ਖੜਾ ਜੌਨ ਡੀਅਰ ਤਰਵੰਜਾ ਦਸ, ਇਹ ਵੀ ਦੇਖ ਸਕਦੇ ਹੋ ਤੁਸੀਂ, ਪੰਦਰਾਂ ਮਾਡਲ, ਛੇ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਜੌਨ ਡੀਅਰ ਜਮਾਂ ਨਵਾਂ ਟਰੈਕਟਰ ਪਿਆ ਜੀ ਇਹ ਵੀ। ਤੇ ਬਾਈ ਹੁਣਾਂ ਕੋਲ ਐਨ ਕੋਕਾ ਪੀਸ ਟਰੈਕਟਰ ਹੁੰਦੇ ਆ ਜੀ। ਚੁਰੰਜਾ ਦਸ ਖੜਾ John Deere turbo collar Swift, ਦੇਖ ਸਕਦੇ ਹੋ ਤੁਸੀਂ, ਐਨ ਗੱਲਬਾਤ ਹੈ ਟਰੈਕਟਰ 'ਚ, ਦਸ ਮਾਡਲ, ਛੇ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ।
ਤੇ ਇੱਧਰ ਖੜਾ ਜੀ ਮਹਿੰਦਰਾ ਨੋਵੋ ਛੇ ਸੌ ਪੰਜ ਡੀ I, ਦੇਖ ਸਕਦੇ ਹੋ ਤੁਸੀਂ ਟਰੈਕਟਰ ਦੇਖ ਸਕਦੇ ਹੋ। ਇਹ ਵੀ ਬਾਈ ਹੁਣ ਕੋਲ ਖੜੇ ਟਰੈਕਟਰ, ਜਮਾਂ ਨਵਾਂ ਟਰੈਕਟਰ ਹੈ ਜੀ ਇਹ ਵੀ। ਇਹ ਤੇਈ ਮਾਡਲ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਐਨ ਵਧੀਆ ਹਾਲਤ ਵਿੱਚ ਝੋਟਾ ਟਰੈਕਟਰ ਹੈ ਜੀ ਇਹ। ਬਾਕੀ ਅੱਗੇ ਦਿਖਾ ਦਿੰਦੇ ਹਾਂ ਜੀ ਆਪਾਂ ਬਵੰਜਾ ਪੰਤਾਲੀ ਡੀ I Massey, ਇਹ ਵੀ ਟਰੈਕਟਰ ਦੀ ਦੇਖ ਸਕਦੇ ਹੋ ਤੁਸੀਂ। ਇਹ ਮਿੱਤਰੋ ਹੈਗਾ ਦਸ ਮਾਡਲ, ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਅੱਗੇ ਖੜਾ ਛਪੰਜਾ ਦਸ ਜੌਨ ਡੀਅਰ, ਇਹ ਹੈਗਾ ਜੀ ਅੱਠ ਮਾਡਲ, ਨੌ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ, ਫੋਰ ਬਾਈ ਫੋਰ। ਇਹਦੇ ਵੀ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅੱਗੇ ਖੜਾ ਜੀ four by four Arjun Novo D X deluxe Mahindra ਛੇ ਸੌ ਪੰਜ ਡੀ I, by model, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਫੋਰ ਬਾਈ ਫੋਰ ਟਰੈਕਟਰ ਆ ਜੀ ਇਹ। ਜਹਾਜ਼ ਆ ਜੀ ਜਹਾਜ਼, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਲੈ ਕੇ ਚੱਲਦੇ ਮਹਿੰਦਰਾ ਨੋਵੋ ਸੱਤ ਸੌ ਪਚਵੰਜਾ ਡੀ I, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਫੋਰ ਬਾਈ ਫੋਰ ਤੇ ਬਾਈ ਮਾਡਲ ਆ, ਦਸ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਤੇ ਅੱਗੇ ਚੈੱਕ ਕਰ ਸਕਦੇ ਬਾਈ ਹੁਣ ਅਗਲੇ ਹਰੇਕ ਕਿਸਾਨ ਦੇ ਬਜਟ ਦਾ ਟਰੈਕਟਰ ਹੁੰਦਾ ਹੀ, ਦੇਖ ਸਕਦੇ ਹੋ ਤੁਸੀਂ। ਤੇ ਪ੍ਰੀਤ ਖੜਾ ਜੀ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਤੁਸੀਂ ਦੇਖ ਸਕਦੇ। ਅੱਗੇ ਜੌਨ ਡੀਅਰ ਖੜਾ ਜੀ ਚੁਰੰਜਾ ਜ਼ੀਰੋ ਪੰਜ। ਤੇ ਇੱਧਰ ਖੜਾ ਜੀ ਛੱਤੀ ਤੀਹ ਨਿਊ ਹਾਲੈਂਡ, ਛੱਤੀ ਤੀਹ, ਸੱਤ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ, ਤੇਈ ਮਾਡਲ ਟਰੈਕਟਰ ਆ ਜੀ ਇਹ, ਦੇਖ ਸਕਦੇ ਹੋ ਤੁਸੀਂ। ਪਾਵਰ ਸਟੀਅਰਿੰਗ ਆ ਜੀ, ਦੇਖ ਸਕਦੇ ਹੋ ਤੁਸੀਂ, ਨਿਊ ਹੋਲੈਂਡ। ਅੱਗੇ ਖੜਾ ਜੀ ਪੰਜਾਹ ਪਚਵੰਜਾ ਈ ਜੌਨ ਡੀਅਰ, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ, ਬਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਅੱਗੇ ਖੜਾ ਮਹਿੰਦਰਾ ਛੇ ਸੌ ਪੰਜ ਡੀ ਅਰਜਨ ਨੋਵੋ ਛੇ ਸੌ ਪੰਜ ਡੀ I, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੰਦਰਾਂ ਮਾਡਲ ਆ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ, ਓਰੀਜਨਲ ਟਰੈਕਟਰ ਸਰ, ਦੇਖ ਸਕਦੇ ਹੋ ਤੁਸੀਂ। ਇੱਧਰ ਮਹਿੰਦਰਾ ਖੜਾ ਜੀ ਬੀ ਦੋ ਸੌ ਪਝੱਤਰ ਡੀ I ਤੇ ਇੱਧਰ ਪੰਜਾਹ ਪੰਜਾਹ ਡੀ ਜੌਨ ਡੀਅਰ ਫੇਰ ਖੜਾ ਜੀ, ਵੀਹ ਮਾਡਲ ਆ, ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਤੁਸੀਂ ਦੇਖ ਸਕਦੇ, ਐਨ ਕੋਕਾ ਪੀਸ ਟਰੈਕਟਰ ਆ ਜੀ। ਤੇ ਅੱਗੇ ਲੈ ਕੇ ਚੱਲਦੇ ਤਰਵੰਜਾ ਦਸ ਐਸ ਜੌਨ ਡੀਅਰ, ਕਾਲਰ ਸਿਸਟਮ, ਸੱਤ ਮਾਡਲ ਆ ਜੀ, ਛੇ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਸੱਤਰ ਪਾਵਰ ਹੈ ਟਰੈਕਟਰ ਤੇ ਦੇਖ ਸਕਦੇ ਹੋ। ਆ ਟਾਇਰਾਂ ਤੋਂ ਮਾਰਕਿੰਗ ਮੁਰਕਿੰਗ ਚੈੱਕ ਕਰ ਸਕਦੇ ਹੋ, ਉਵੇਂ ਹੀ ਪਏ ਆ ਜੀ। ਬਾਕੀ ਸਾਰੀ ਦੀ ਜਾਣਕਾਰੀ ਤੁਸੀਂ ਬਾਈ ਹੁਣਾਂ ਕੋਲ ਲੈ ਸਕਦੇ ਆ। ਤੇ ਅਠਾਨਵੇਂ ਇੱਕ ਇਕਿਆਲੀ ਚੌਦਾਂ ਪੰਜ ਗਿਆਰਾਂ ਇਹ ਬਾਈ ਦਾ ਨੰਬਰ ਆ ਜੀ, ਮਸਤਾਨ ਸਿੰਘ ਬਾਈ ਦਾ ਨਾਮ ਹੈ। ਇਸ ਨੰਬਰ ਤੇ ਸਾਰੀ ਜਾਣਕਾਰੀ ਬਾਈ ਦੀ ਬਾਈ ਤੋਂ ਤੁਸੀਂ ਟਰੈਕਟਰ ਬਾਰੇ ਲੈ ਸਕਦੇ ਹੋ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਜੀ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।